ਐਸਐਸਪੀ ਤੇ ਡੀਐਸਪੀ ਉਹ ਸਾਰੇ ਮੈਂ ਇੱਥੇ ਭਾਈ ਬੈਠਾ, ਆਵੇ ਮੇਰੇ ਕੋਲੇ ਕੰਜਰ, ਨਾਲੇ ਉਹ ਐਸਐਸਪੀ ਨਾਲੇ ਉਹ ਡੀਸੀ ਐਸਪੀ ਕਰਾਂ ਮੈਂ ਵੀ ਜਿਹੜੇ ਇਹਨੂੰ ਆਣ ਕੇ ਫੜਦੇ ਨੇ ਕੰਜਰ, ਜਿਹੜੇ ਇਨਸਾਫ ਕਰਦੇ ਨੇ, ਆਣ ਕੇ ਕਰਦੇ ਨੇ। ਇਹ ਇਹ ਉਹ ਗਿੱਜੇ ਹੀ ਵੀ ਇਹ ਸਾਰਾ ਕੁਝ ਕਰ ਦੇਣਗੇ, ਅਸੀਂ ਲੈ ਜਾਣਗੇ।
ਆ ਆ ਆ ਆ ਦਾੜੀ ਛੱਡ, ਆ ਦਾੜੀ ਛੱਡ ਦੇ ਮਹਾਂ ਆ ਆ ਦਾੜੀ ਛੱਡ ਦੇ ਕਚਹਿਰੀ ਜਦ ਤਹਿਸੀਲਦਾਰ ਦੇ ਸੱਤ ਮਰਲੇ ਆ, ਸੱਤ ਮਰਲੇ ਉਹ ਕਰਾਵਾਂ ਆ ਕਰਾਵਾਂ।
ਹੁਣ ਕਰੇਗਾ ਉਹ ਤਹਿਸੀਲ ਤੇ ਕਚਹਿਰੀ ਦਾ ਉਹ ਪ੍ਰਗਟ। ਹਾਂ ਹਾਂ, ਉਹ ਸੱਤ ਮਰਲੇ ਅੱਜ ਵੀ ਏ ਤੇ ਕੱਲ ਵੀ ਏ।
ਆਹੋ ਆ
ਤੇ ਇੱਕ ਵਿਅਕਤੀ ਵੱਲੋਂ ਬਜ਼ੁਰਗ ਪਾਠੀ ਸਿੰਘ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਉਸ ਤੇ ਦਾੜੇ ਦੀ ਬੇਅਦਬੀ ਕੀਤੀ ਗਈ ਹੈ ਅਤੇ ਉਸ ਦੇ ਕੇਸਾਂ ਨੂੰ ਵੀ ਪੁੱਟਿਆ ਗਿਆ ਹੈ। ਜੀ ਹਾਂ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਇਸ ਬਜ਼ੁਰਗ ਪਾਠੀ ਸਿੰਘ ਦੀ ਕਿਸ ਤਰੀਕੇ ਨਾਲ ਕੁੱਟਮਾਰ ਕਰ ਰਿਹਾ ਹੈ। ਕੁੱਟਮਾਰ ਕਰਨ ਵਾਲਾ ਵਿਅਕਤੀ ਇਸੇ ਪਾਠੀ ਸਿੰਘ ਦਾ ਭਤੀਜਾ ਦੱਸਿਆ ਗਿਆ ਹੈ।
ਅੱਜ ਉਹ ਕੰਧ ਜਿੱਥੇ ਕੰਧ ਹੋਈ ਏ ਉੱਥੇ ਉਹ ਕੰਧਾਂ ਨੇ ਸਾਰਾ ਕੁਝ ਇਹ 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 ਇਸੇ ਨੇ ਅੱਜ ਵਸਾ ਕੇ।
ਆ ਆ
ਇਹ ਫੋਨ ਜਿਹੜੇ ਕਰਦਾ ਐਸਐਸਪੀ ਤੇ ਡੀਐਸਪੀ ਉਹ ਸਾਰੇ ਮੈਂ ਇੱਥੇ ਭਾਈ ਬੈਠਾ, ਆਵੇ ਮੇਰੇ ਕੋਲੇ ਕੰਜਰ, ਨਾਲੇ ਉਹ ਐਸਐਸਪੀ ਨਾਲੇ ਉਹ ਡੀਸੀ ਐਸਪੀ ਕਰਾਂ ਮੈਂ ਵੀ ਜਿਹੜੇ ਇਹਨੂੰ ਆਣ ਕੇ ਫੜਦੇ ਨੇ ਕੰਜਰ, ਜਿਹੜੇ ਇਨਸਾਫ ਕਰਦੇ ਨੇ, ਆਣ ਕੇ ਕਰਦੇ ਨੇ। ਮੇਰੇ ਪਿਓ ਦੀ ਤੇ ਮੇਰੇ ਅਹ, ਪਿਓ ਸਾਰੇ ਦੀ ਲੈ ਗਿਆ ਪ- ਪੈਲੀ। ਤੇ ਉਸ ਤੋਂ ਬਾਅਦ 'ਚ ਮੇਰੀ ਜਿਹੜੀ ਅਹ, ਭੂਆ ਦਾ ਹਿੱਸਾ ਹੈਗਾ ਸੀ, ਉਹ ਤਾਂ ਮੈਂ ਅਜੇ ਲੈਣਾ ਹੀ ਸੀਗਾ। ਚਲੋ ਮੇਰੇ ਤੇ ਇਹਨੇ ਗੁਣ ਕੀਤੇ ਨੇ, ਉਹ ਚੀਜ਼ ਦਾ ਮੈਂ ਕਰਦਾ ਸੀ।
ਉਹ ਸਾਡੇ ਕੋਲ ਹੈਗਾ, ਉਹ ਲੈ ਲਓ, ਅਸੀਂ ਸਾਈਨ ਕਰਨ ਨੂੰ ਤਿਆਰ ਹਾਂ ਦੋਵੇਂ, ਸ਼ਿੰਗਾਰ ਕੋਲ ਤੇ ਮੇਰੇ ਕੋਲ, ਅਸੀਂ ਕੋਈ ਨੇ ਉਹ ਤੁਹਾਡੇ ਉਹ ਅਸੀਂ ਉਹ ਅਸੀਂ ਤੁਹਾਡੀ ਰੱਖੀ ਨਹੀਂ ਬੈਠੇ, ਉਹ ਜਦੋਂ ਮਰਜ਼ੀ ਲੈ ਲਓ।
ਹਾਂ ਹਾਂ, ਉਹ ਸ਼ਿੰਗਾਰ ਤਾਂ ਗਿਆ, ਸ਼ਿੰਗਾਰ ਨੇ ਇਹ ਗੱਲ ਜ਼ਬਾਨੀ, ਮੈਂ ਉਦੋਂ ਐਡਾ ਹੈਗਾ ਸੀ ਜਦੋਂ ਕਿਹਾ ਸੀ ਨਾ ਉਹਨੇ, ਉਹ ਜ਼ਬਾਨੀ ਕਿਹਾ ਸੀ, ਉਹ ਤਾਂ ਜ਼ਬਾਨੀ ਉਹਨੇ ਕਿਹਾ ਸੀ ਉਹਨੇ।
ਹਾਂ, ਉਹ ਅਸੀਂ ਐਡੇ ਉਹ ਐਡੇ ਨਹੀਂ ਅਸੀਂ ਵੀ ਤੇ ਉਹ ਸਾਈਨ ਕਰਾ ਲੈ ਜਾਓ। ਹਾਂ, ਉਹ ਅਸੀਂ ਭੱਜੇ ਨਹੀਂ ਗਏ।
ਹਾਂ, ਉਹਨੇ ਕਿਹਾ ਸੀ ਸਾਈਨ ਕਿੱਥੇ ਤੋਂ ਕਰਾਉਣੇ ਨੇ, ਮਾਂ ਜਿਹੜੀ ਉਹ ਪੂਰੀ ਹੋ ਗਈ ਸਾਰਾ ਕੁਝ।
ਹਾਂ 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 ਆ ਆ ਦਾੜੀ ਛੱਡ ਦੇ, ਆ ਦਾੜੀ ਛੱਡ ਦੇ ਮਹਾਂ ਆ ਆ ਦਾੜੀ ਛੱਡ ਦੇ।
ਇਹ ਇਹ ਉਹ ਗਿੱਜੇ ਹੀ ਵੀ ਇਹ ਸਾਰਾ ਕੁਝ ਕਰ ਦੇਣਗੇ, ਅਸੀਂ ਲੈ ਜਾਣਗੇ।
ਮੈਂ ਤੈਨੂੰ ਮੈਂ ਕੁਛ ਨਹੀਂ ਆਂਦਾ, ਤੂੰ ਮੈਨੂੰ ਕੋਈ ਨਾ ਤੇ ਜਾ ਤੈਨੂੰ ਬਸ ਆ ਸਾਰੇ ਕੁਛ ਹੈਗਾ।
ਉਹ ਸਾਈਨ ਸਾਰਾ ਕੁਝ ਹੈਗੇ ਹੈ ਨਾ, ਉਹ ਕਰੇਗਾ, ਹੁਣ ਵੀ ਕਰ ਦੇਂਗੇ ਨਾ, ਹੁਣ ਵੀ ਹੁਣ ਕਰੇਗਾ ਉਹ ਤਹਿਸੀਲ ਤੇ ਕਚਹਿਰੀ ਦਾ ਉਹ ਪ੍ਰਗਟ।
ਆ ਆ ਕਰਾਂਗੇ ਚੱਲ, ਮੈਂ ਕਿਹਾ ਕਰਾਂਗੇ ਜਦੋਂ ਕਰਾਂਗੇ ਤਹਿਸੀਲਦਾਰ ਕਚਹਿਰੀ, ਜਦ ਤਹਿਸੀਲਦਾਰ ਦੇ ਸੱਤ ਮਰਲੇ ਆ, ਸੱਤ ਮਰਲੇ ਉਹ ਕਰਾਵਾਂ ਆ ਕਰਾਵਾਂ।
ਹਾਂ ਹਾਂ, ਉਹ ਸੱਤ ਮਰਲੇ ਅੱਜ ਵੀ ਏ ਤੇ ਕੱਲ ਵੀ ਏ।
ਆਹੋ ਆ
ਆ ਸੱਤ ਆ ਕਿੰਨੀ ਜਗ੍ਹਾ ਹੈ ਚਾਚਾ ਮਰਲੇ?
ਉਹ ਤੁਹਾਡੀ ਆ, ਉਹ ਤੁਹਾਡੀ ਆ। ਹਾਂ, ਤੇ ਤੂੰ ਨਾ ਮੇਰੀ ਦਾੜੀ ਛੱਡ ਦੇ।
ਚਾਚਾ ਤੈਨੂੰ ਤੈਨੂੰ ਚਾ- ਚਾਚਾ ਤੈਨੂੰ ਪ੍ਰਗਟ ਉਹ ਸਿਰਫ ਤਾਂ- ਅਹ ਪਰ- ਲਾਡੀ ਦਾ ਕੁੱਟਦਾ ਹੀ ਆਉਂਦਾ ਸੀ ਨਾ। ਮੈਂ ਤਾਂ ਸਿਰਫ ਇੱਕ ਚੱਟੀ ਦਾੜੀ ਦੀ ਹਾਲਤ ਕਰਦਾ ਤੇ ਮੈਂ ਕਹਿੰਦਾ ਸੀ ਚਾਚਾ ਮੇਰਾ ਤੇ ਚਾਚੇ ਦੇ ਨਾਲ ਮੋਢਾ ਲਾ ਕੇ ਖੜੂੰਗਾ।
ਇਹ ਵੀਡੀਓ ਫਿਰੋਜ਼ਪੁਰ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਇਸ ਵੀਡੀਓ ਨੂੰ ਲੈ ਕੇ ਸਖਤ ਨੋਟਿਸ ਲਿਆ ਹੈ। ਸਿੱਖ ਆਗੂ ਪਰਮਜੀਤ ਸਿੰਘ ਅਕਾਲੀ ਮੁਤਾਬਕ ਉਹ ਇਸ ਬਜ਼ੁਰਗ ਦੇ ਘਰ ਜਾਣ ਨੂੰ ਤਿਆਰ ਬੈਠੇ ਸੀ, ਪਰ ਜਦੋਂ ਉਹਨਾਂ ਨੇ ਫੋਨ ਤੇ ਗੱਲਬਾਤ ਕੀਤੀ ਤਾਂ ਬਜ਼ੁਰਗ ਪਾਠੀ ਸਿੰਘ ਨੇ ਇਹ ਕਹਿ ਕੇ ਉਹਨਾਂ ਨੂੰ ਰੋਕ ਦਿੱਤਾ ਕਿ ਇਹ ਉਹਨਾਂ ਦਾ ਪਰਿਵਾਰਕ ਮਸਲਾ ਹੈ, ਜਦਕਿ ਹੁਣ ਬਜ਼ੁਰਗ ਵੱਲੋਂ ਅਗਲੇ ਸ਼ਨੀਵਾਰ ਦਾ ਸਮਾਂ ਉਹਨਾਂ ਨੂੰ ਦਿੱਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਵੀਡੀਓ ਤੁਸੀਂ ਸਾਰੀ ਸੰਗਤ ਨੇ ਦੇਖੀ ਜਿਹੜੀ ਵਾਇਰਲ ਹੋਈ ਆ ਵੀ ਇੱਕ ਗ੍ਰੰਥੀ ਸਿੰਘ ਬਜ਼ੁਰਗ ਨੇ ਜਿਹੜੇ ਉਹਨਾਂ ਦੀ ਉਹਦਾ ਦਾ ਭਤੀਜਾ ਜਿਹੜਾ ਵਾ ਉਹ ਦਾੜੇ ਦੀ ਬੇਅਦਬੀ ਕਰ ਰਿਹਾ ਤੇ ਕੁੱਟਮਾਰ ਕਰ ਰਿਹਾ। ਕੱਲ ਦਾ ਸਾਨੂੰ ਸਿੰਘਾਂ ਦੱਸਿਆ ਸੀਗਾ, ਅਸੀਂ ਜਿਹੜਾ ਵਾ ਅੱਜ ਬਿਲਕੁਲ ਤਿਆਰ ਸੀਗੇ, ਈਵਨ ਅਸੀਂ ਤੁਰ ਪਏ ਸੀਗੇ ਤੇ ਸਾਨੂੰ ਅਸੀਂ ਕਿਸੇ ਨੂੰ ਕਿਹਾ ਸੀ, ਸਾਨੂੰ ਨੰਬਰ ਜਿਹੜਾ ਬਾਪੂ ਜੀ ਦਾ ਮਿਲਿਆ। ਜਦੋਂ ਅਸੀਂ ਉਹਨਾਂ ਨੂੰ ਫੋਨ ਕੀਤਾ ਬਾਪੂ ਜੀ ਨੂੰ ਤੇ ਫੋਨ ਕਰਕੇ ਅਸੀਂ ਕਿਹਾ ਵੀ ਇਸ ਤਰ੍ਹਾਂ ਅਸੀਂ ਆ ਰਹੇ ਹਾਂ ਤੇ ਜੋ ਵੀ ਮਸਲਾ ਤੁਹਾਡਾ ਅਸੀਂ ਹੱਲ ਕਰਾਂਗੇ, ਤੁਹਾਡੀ ਮਦਦ ਕਰਨੀ ਹੈ, ਤੇ ਬਾਪੂ ਜੀ ਦੇ ਵੱਲੋਂ ਸਾਨੂੰ ਮਨਾ ਕਰ ਦਿੱਤਾ ਗਿਆ ਮਿਲਣ ਤੋਂ, ਇਹ ਕਹਿ ਕੇ ਕਿ ਸਾਡਾ ਪਰਿਵਾਰ ਦਾ ਮਸਲਾ। ਪਰ ਜਦ ਕਿ ਉਹਨਾਂ ਨੂੰ ਸਮਝਾਇਆ ਵੀ ਮਸਲਾ ਤੁਹਾਡਾ ਨਹੀਂ, ਮਸਲਾ ਕੇਸਾਂ ਦਾ ਵਾ, ਦਾੜੇ ਦਾ ਵਾ, ਤੇ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਐਵੇਂ ਕਿਸੇ ਦੇ ਦਬਾਅ ਹੇਠ ਨਾ ਆਈਏ। ਸਾਨੂੰ ਇਹ ਲੱਗਦਾ ਵੀ ਉਹਨਾਂ ਤੇ ਕੋਈ ਦਬਾਅ ਵਾ ਜਿਹੜਾ ਉਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਪਰ ਫਿਰ ਵੀ ਅਸੀਂ ਬਾਪੂ ਜੀ ਨਾਲ ਬਚਨ ਕੀਤਾ ਵਾ, ਬਹੁਤ ਮੁਸ਼ਕਲ ਉਹਨਾਂ ਨੂੰ ਸਮਝਾਇਆ ਵਾ ਇਹ ਗੱਲ ਕਹਿ ਕੇ ਵੀ ਤੁਸੀਂ ਪਿੰਡ ਆਓ, ਡਰੋ ਨਾ, ਅਸੀਂ ਤੁਹਾਡੀ ਜਿਹੜੀ ਮਦਦ ਆ ਉਹ ਕਰਾਂਗੇ। ਫਿਰੋਜ਼ਪੁਰ ਇਲਾਕੇ ਦੇ ਸਿੰਘਾਂ ਨਾਲ ਵੀ ਸਾਡੀ ਗੱਲ ਹੋਈ ਆ। ਸੋ ਹੁਣ ਸ਼ਨੀਵਾਰ ਜਿਹੜਾ ਬਾਪੂ ਜੀ ਦੇ ਵੱਲੋਂ ਜਿਹੜਾ ਵਾ ਉਹ ਸਾਨੂੰ ਬੁਲਾਇਆ ਗਿਆ ਵਾ ਤੇ ਸ਼ਨੀਵਾਰ ਉਹਨਾਂ ਨੇ ਕਿਹਾ ਵੀ ਤੁਸੀਂ ਪਿੰਡ ਆਇਓ ਤੇ ਫਿਰ ਜਿਹੜੀ ਵੀ ਕਾਰਵਾਈ ਜਿਸ ਤਰੀਕੇ ਨਾਲ ਵੀ ਹੋਊਗੀ ਉਹ ਆਪਾਂ ਕਰਾਵਾਂਗੇ। ਸਾਡੇ ਵੱਲੋਂ ਤਾਂ ਅੱਜ ਹੀ ਜਿਹੜੀ ਤਿਆਰੀ ਸੀ ਖਿੱਚੀ ਗਈ ਸੀ, ਅਸੀਂ ਬਲਕਿ ਅਸੀਂ ਰਸਤੇ ਵਿੱਚ ਸੀਗੇ, ਪਰ ਬਾਪੂ ਜੀ ਦੇ ਵੱਲੋਂ ਜਿਹੜਾ ਵਾ ਉਹ ਸਾਨੂੰ ਮਨਾ ਕਰ ਦਿੱਤਾ ਗਿਆ। ਸੰਗਤ ਨੂੰ ਦੱਸਣ ਦਾ ਸਾਡਾ ਮਕਸਦ ਇਹ ਆ ਵੀ ਕੋਈ, ਕਿਉਂਕਿ ਸੰਗਤ ਵੀਡੀਓ ਬਹੁਤ ਵਾਇਰਲ ਹੋਈ, ਸਾਨੂੰ ਬਹੁਤ ਸੰਗਤ ਦੇ ਫੋਨ ਆ ਰਹੇ ਸੀਗੇ ਤੇ ਇਹ ਨਾ ਕੋਈ ਕਵੇ ਵੀ ਅਸੀਂ ਜਾ ਨਹੀਂ ਰਹੇ ਮਦਦ ਵਾਸਤੇ ਜਾਂ ਅਸੀਂ ਗਏ ਨਹੀਂ, ਪਰ ਉਹਨਾਂ ਦਾ ਬਾਪੂ ਜੀ ਦਾ ਕਹਿਣਾ ਵਾ ਕਿ ਤੁਸੀਂ ਸ਼ਨੀਵਾਰ ਜਿਹੜਾ ਵਾ ਉਹ ਮੇਰੇ ਪਿੰਡ ਆਇਓ ਤੇ ਫਿਰ ਆਪਾਂ ਬਹਿ ਕੇ ਗੱਲ ਕਰਾਂਗੇ ਕਿਸ ਤਰੀਕੇ ਨਾਲ ਜਿਹੜੀ ਕਾਰਵਾਈ ਆ ਉਹ ਕਰਾਉਣੀ ਆ ਕਿ ਨਹੀਂ ਕਰਾਉਣੀ, ਕਿਉਂਕਿ ਬਾਪੂ ਜੀ ਦਾ ਭਤੀਜਾ ਵਾ ਉਹ ਜਿਹੜਾ ਬਾਪੂ ਜੀ ਦੇ ਗਲ ਪਿਆ। ਸੋ ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਇਸ ਤਰੀਕੇ ਨਾਲ ਸਾਡੇ ਘਰ ਦੇ ਵਿੱਚ ਲੜਾਈ ਜਿਹੜੀ ਆ ਹੁੰਦੀ ਰਹੀ ਆ, ਪਰ ਜਿਹੜੀ ਵੱਡੀ ਦੁੱਖ ਦੀ ਗੱਲ ਆ ਵੀ ਉਹਨਾਂ ਦੇ ਦਾੜੇ ਨੂੰ ਇਸ ਤਰੀਕੇ ਦੇ ਨਾਲ ਪੱਟਣਾ, ਕੇਸਾਂ ਦੀ ਬੇਅਦਬੀ ਕਰਨੀ, ਕੁੱਟਮਾਰ ਕਰਨੀ ਬਜ਼ੁਰਗ ਦੀ, ਉਹ ਬੜੀ ਮਾੜੀ ਤੇ ਮੰਦਭਾਗੀ ਸੀ। ਉਹ ਦੇਖ ਕੇ ਹਰ ਇੱਕ ਸਿੱਖ ਦਾ ਜਿਹੜਾ ਹਿਰਦਾ ਵਲੂੰਧਰਿਆ ਗਿਆ ਸੀਗਾ। ਸੋ ਸੰਗਤ ਨੇ ਸਾਨੂੰ ਹੁਕਮ ਲਾਇਆ ਸੀ, ਪਰ ਹੁਣ ਮੈਂ ਸੰਗਤ ਨੂੰ ਦੱਸਣ ਵਾਸਤੇ ਜਿਹੜੀ ਵੀਡੀਓ ਇਹ ਪਾ ਰਿਹਾ ਵੀ ਸ਼ਨੀਵਾਰ ਜਿਹੜਾ ਬਾਪੂ ਜੀ ਨੇ ਸਾਨੂੰ ਉੱਥੇ ਫਿਰੋਜ਼ਪੁਰ ਇਲਾਕੇ ਜਿਹੜਾ ਦਾ ਪਿੰਡ ਆ ਉੱਥੇ ਬੁਲਾਇਆ ਵਾ ਤੇ ਸ਼ਨੀਵਾਰ ਅਸੀਂ ਜਾ ਕੇ ਜੋ ਵੀ ਮਸਲਾ ਵਾ ਉਹ ਸਾਰਾ ਸੰਗਤ ਦੇ ਸਾਹਮਣੇ ਰੱਖ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲਾਂਕਿ ਇਹ ਵੀਡੀਓ ਫਿਰੋਜ਼ਪੁਰ ਦੇ ਕਿਸ ਪਿੰਡ ਦੀ ਏ, ਇਸ ਬਾਰੇ ਪਤਾ ਨਹੀਂ ਲੱਗ ਸਕਿਆ, ਪਰ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਲੈ ਕੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਲੋਕਾਂ ਦਾ ਗੁੱਸਾ ਵੀ ਇਸ ਵਿਅਕਤੀ ਖਿਲਾਫ ਫੁੱਟ ਰਿਹਾ ਹੈ ਅਤੇ ਇਸ ਖਿਲਾਫ ਸਖਤ ਕਾਰਵਾਈ ਦੀ ਮੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਪਰ ਫਿਲਹਾਲ ਇਸ ਪੂਰੇ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.